ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਜਿਸ ਗਿਆਨੀ ਮਹਾਂਪੁਰਖ ਦੀ ਗੱਲ ਕਰਾਂਗੇ, ਆਪ ਜੀ ਸਾਰੇ ਜਾਣੂ ਹੋ, ਗਿਆਨੀ ਸੰਤ ਸਿੰਘ ਮਸਕੀਨ ਜੀ, ਜਿਨ੍ਹਾਂ ਦੀਆਂ ਕਥਾਵਾਂ ਸੁਣ ਕੇ ਅੱਜ ਵੀ ਸੰਗਤਾਂ ਸਿੱਧੇ ਰਾਹ ਪੈ ਰਹੀਆਂ ਹਨ। ਅੱਜ ਵੀ ਉਹਨਾਂ ਦੀਆਂ ਕਥਾਵਾਂ ਸੁਣ ਕੇ ਗੁਰੂ ਨਾਲ ਜੁੜ ਰਹੀਆਂ ਹਨ। ਉਹਨਾਂ ਵਿੱਚ ਇਹੋ ਜਿਹੇ ਕਿਹੜੇ ਗੁਣ ਸਨ ਜਿਨ੍ਹਾਂ ਕਰਕੇ ਅਸੀਂ ਉਹਨਾਂ ਨੂੰ ਬੜੇ ਸਤਿਕਾਰ ਭਰੀ ਨਿਗਾਹ ਨਾਲ ਵੇਖਦੇ ਹਾਂ? ਉਹ ਕਿਵੇਂ ਇੰਨੇ ਮਹਾਨ ਬਣੇ? ਅੱਜ ਆਪ ਜੀ ਨਾਲ ਉਹਨਾਂ ਦੇ ਤਿੰਨ ਇਹੋ ਜਿਹੇ ਗੁਣ ਸਾਂਝੇ ਕਰਾਂਗਾ, ਜਿਸ ਨੂੰ ਸੁਣ ਕੇ ਤੁਸੀਂ ਵੀ ਅਪਣਾਓਗੇ ਤਾਂ ਆਪ ਜੀ ਦੀ ਜ਼ਿੰਦਗੀ ਵਿੱਚ ਸਕੂਨ, ਗਿਆਨ ਵਾਲੀ ਜ਼ਿੰਦਗੀ ਆਪ ਜੀ ਦੀ ਹੋਵੇਗੀ, ਸੁਖੀ ਹੋਵੇਗੀ ਜ਼ਿੰਦਗੀ, ਵਿਵੇਕੀ ਜ਼ਿੰਦਗੀ ਹੋਵੇਗੀ। ਇੱਕ ਗਿਆਨੀ ਗੁਰਜੀਤ ਸਿੰਘ ਜੀ ਹੋਏ ਨੇ, ਜਿਹੜੇ ਆਖਰੀ 1.5 ਸਾਲ ਮਸਕੀਨ ਜੀ ਕੋਲ ਰਹੇ ਹਨ। ਉਹ ਦੱਸਦੇ ਸਨ ਕਿ ਇੱਕ ਵਾਰ ਬੰਬੇ ਦੀਵਾਨ ਸੀ ਤੇ ਮਸਕੀਨ ਜੀ ਆਪਣੇ ਕਮਰੇ ਵਿੱਚ ਇਕੱਲੇ ਬੈਠੇ ਸਨ। ਕਹਿੰਦੇ, ਮੈਂ ਉਹਨਾਂ ਕੋਲ ਚਲੇ ਗਿਆ, ਉਹਨਾਂ ਦੇ ਗੋਡਿਆਂ ਤੇ ਹੱਥ ਲਾਇਆ ਤੇ ਉਹਨਾਂ ਅੱਖਾਂ ਖੋਲ੍ਹੀਆਂ। ਗੁਰਜੀਤ ਸਿੰਘ ਜੀ ਦੱਸਦੇ ਸਨ ਕਿ ਗਿਆਨੀ ਮਸਕੀਨ ਜੀ ਜਿਸ ਕਿਸੇ ਨਾਲ ਵੀ ਬੋਲਦੇ, ਬੜੇ ਸਤਿਕਾਰ ਨਾਲ ਬੋਲਦੇ। ਉਹਨਾਂ ਵਿੱਚ ਥੋੜ੍ਹਾ ਜਿੰਨਾ ਵੀ ਹੰਕਾਰ ਨਹੀਂ ਸੀ। ਇਹ ਗੁਣ ਦੱਸਦੇ ਸਨ sant maskeen ji ਦਾ। ਉਹਨਾਂ ਦੱਸਿਆ ਕਿ ਉਹ ਬੜੇ ਸਤਿਕਾਰ ਨਾਲ ਬੋਲਦੇ ਤੇ ਜਦੋਂ ਵੀ ਉਹਨਾਂ ਬੋਲਣਾ ਤੇ ਅਸੀਂ ਸੋਚਣਾ ਵੀ ਇਹਨਾਂ ਸਾਹਮਣੇ ਤਾਂ ਅਸੀਂ ਕੁਝ ਵੀ ਨਹੀਂ ਆ, ਇਹ ਫਿਰ ਵੀ ਸਾਨੂੰ ਇੰਨੇ ਪਿਆਰ ਨਾਲ ਬੁਲਾ ਰਹੇ ਹਨ। ਫਿਰ ਉਹਨਾਂ ਮਸਕੀਨ ਜੀ ਕੋਲ ਜਾ ਕੇ ਇਹ ਸਵਾਲ ਕੀਤਾ ਕਿ ਕੋਈ ਐਸੀ ਜਗ੍ਹਾ ਵੀ ਹੈ ਜਿੱਥੇ ਅਨੁਭਵੀ ਕਥਾ ਹੁੰਦੀ ਹੋਵੇ? ਤਾਂ ਮਸਕੀਨ ਜੀ ਨੇ ਉੱਤਰ ਦਿੱਤਾ, ਹਾਂਜੀ, ਪਹਿਲਾਂ ਜਿਹੜੇ ਬਾਬਾ ਜੀ ਕੋਲ ਮੈਂ ਕਣਖਲ ਰਹਿੰਦਾ ਸੀ ਨਾ, ਉਹ ਅਨੁਭਵੀ ਕਥਾ ਕਰਦੇ ਸਨ। ਅਤੇ ਫਿਰ ਮਸਕੀਨ ਜੀ ਨੇ ਕਿਹਾ ਕਿ ਦਮਦਮੀ ਟਕਸਾਲ ਦੇ ਮੁਖੀ ਗਿਆਨੀ ਗੁਰਬਚਨ ਸਿੰਘ ਜੀ ਵੀ ਅਨੁਭਵੀ ਕਥਾ ਕਰਿਆ ਕਰਦੇ ਸਨ। ਫਿਰ ਉਹਨਾਂ ਗਿਆਨੀ ਗੁਰਜੀਤ ਸਿੰਘ ਜੀ ਨੂੰ ਕਿਹਾ ਕਿ ਗੁਰਜੀਤ ਸਿਆਂ, ਗੁਰਮੰਤਰ ਸਿਮਰਿਆ ਕਰ, ਨਵੇਂ ਤੋਂ ਨਵੇਂ ਅਰਥ ਪ੍ਰਾਪਤ ਹੋਣਗੇ ਗੁਰਬਾਣੀ ਦੇ। ਦੂਜਾ ਗੁਣ ਗਿਆਨੀ ਜੀ ਇਹ ਦੱਸਦੇ ਸਨ ਕਿ ਮੈਂ ਉਹਨਾਂ ਨੂੰ ਕਦੇ ਪੜ੍ਹਦੇ ਨਹੀਂ ਵੇਖਿਆ, ਉਹ ਵੀ ਮੈਂ ਦੇਖਦਾ ਤੁਸੀਂ ਪੜ੍ਹਦੇ ਨਹੀਂ ਕੁਛ ਵੀ, ਤੁਹਾਨੂੰ ਇੰਨਾ ਗਿਆਨ ਕਿੱਥੋਂ ਆਉਂਦਾ ਹੈ? ਤਾਂ ਮਸਕੀਨ ਜੀ ਜਵਾਬ ਦਿੰਦੇ ਸਨ, ਮੈਨੂੰ ਕੀਰਤਨ ਸੁਣ ਕੇ ਗਿਆਨ ਆਉਂਦਾ ਹੈ। ਉਹਨਾਂ ਦੇ ਨਾਲ ਹਮੇਸ਼ਾ ਕੀਰਤਨੀ ਜਥਾ ਹੁੰਦਾ। ਪਹਿਲਾਂ ਜਥੇ ਦਾ ਕੀਰਤਨ ਹੁੰਦਾ ਸੀ, ਥੱਲੇ ਬਹਿ ਕੇ ਮਸਕੀਨ ਜੀ ਸੁਣਿਆ ਕਰਦੇ ਤੇ ਫਿਰ ਕਥਾ ਕਰਿਆ ਕਰਦੇ ਸਨ। ਫਿਰ ਗੁਰਜੀਤ ਸਿੰਘ ਜੀ ਦੱਸਦੇ ਸਨ, ਦਰਬਾਰ ਸਾਹਿਬ ਦੇ ਨੇੜੇ ਮਸਕੀਨ ਕੁਟੀਆ ਬਣੀ ਹੈ, ਉੱਥੇ ਥੱਲੇ ਉਹਨਾਂ ਦਾ ਕਮਰਾ ਹੁੰਦਾ ਸੀ, ਉੱਥੇ ਉਹਨਾਂ ਦਾ ਆਸਣ ਵੀ ਲੱਗਾ ਹੁੰਦਾ ਸੀ ਅਤੇ ਉੱਥੇ ਆਰਾਮ ਕਰਦੇ ਹੁੰਦੇ ਸੀ ਤੇ ਕਮਰਾ ਖੁੱਲ੍ਹਾ ਰਹਿੰਦਾ ਸੀ ਹਮੇਸ਼ਾ। ਕਹਿੰਦੇ, ਮੈਂ ਹਮੇਸ਼ਾ ਉਹਨਾਂ ਤੇ ਨਜ਼ਰ ਰੱਖਦਾ ਕਿ ਕੁਝ ਸਿੱਖਣ ਨੂੰ ਮਿਲੇ। ਗਿਆਨੀ ਜੀ ਕਹਿੰਦੇ ਕਿ ਉਹ ਬਿਨਾਂ ਕਿਸੇ ਅਲਾਰਮ ਤੋਂ 3:45 ਵਜੇ ਤੋਂ ਲੈ ਕੇ 4:15 ਵਜੇ ਤੱਕ ਉੱਠ ਜਾਂਦੇ। ਮੋਟੀ ਜਿਹੀ ਉਹਨਾਂ ਕੋਲ ਘੜੀ ਹੁੰਦੀ, ਇਸ ਤੋਂ ਉਹਨਾਂ ਟਾਈਮ ਵੇਖਣਾ, ਫਿਰ ਉਹਨਾਂ ਅੰਦਰੋਂ ਅੰਦਰੀ ਨਿਤਨੇਮ ਕਰਨਾ ਸ਼ੁਰੂ ਕਰ ਦੇਣਾ। ਬਿਨਾਂ ਬੋਲੇ ਅੰਦਰੋਂ ਅੰਦਰੀ ਨਿਤਨੇਮ ਕਰਕੇ ਵਾਹਿਗੁਰੂ ਨਾਲ ਜੁੜਨਾ। ਜਦੋਂ ਉਹ ਨਿਤਨੇਮ ਕਰ ਲੈਂਦੇ, ਫਿਰ ਦੋ ਸਿੰਘਾਂ ਨੇ ਉਹਨਾਂ ਦੇ ਸਿਰ ਤੇ ਮਾਲਿਸ਼ ਕਰਨੀ ਤੇ ਫਿਰ ਉਹ ਇਸ਼ਨਾਨ ਕਰਦੇ। ਇਸ਼ਨਾਨ ਕਰਕੇ 5:15 ਵਜੇ, 5:15 ਵਜੇ ਤੋਂ ਲੈ ਕੇ 6:45 ਵਜੇ ਤੱਕ ਬਾਣੀ ਪੜ੍ਹਦੇ। ਬਾਣੀ ਉਹਨਾਂ ਨੂੰ ਯਾਦ ਹੁੰਦੀ ਸੀ। ਉੱਚੀ ਆਵਾਜ਼ ਵਿੱਚ ਬਾਣੀ ਗਾ ਕੇ ਪੜ੍ਹਨੀ, ਜਿਵੇਂ ਪਾਠੀ ਸਿੰਘ ਗਾ ਕੇ ਪੜ੍ਹਦੇ ਨੇ, ਨਿਤਨੇਮ ਤੋਂ ਇਲਾਵਾ। ਗਿਆਨੀ ਗੁਰਜੀਤ ਸਿੰਘ ਦੱਸਦੇ ਸਨ ਕਿ ਮੈਂ ਉਹਨਾਂ ਨੂੰ ਕਦੇ ਵੀ ਅੰਮ੍ਰਿਤ ਵੇਲੇ ਸੁੱਤੇ ਨਹੀਂ ਵੇਖਿਆ। ਜਿੱਦਾਂ ਦੇ ਮਰਜ਼ੀ ਹਾਲਾਤ ਹੋਣ, ਉਹਨਾਂ ਕਦੀ ਆਪਣਾ ਨਿਤਨੇਮ ਨਹੀਂ ਛੱਡਿਆ। ਜੇ ਕਦੀ ਰਾਤ ਨੂੰ 1:30 ਵਜੇ ਵੀ ਸੌਣਾ ਤਾਂ 4:15 ਵਜੇ ਉੱਠ ਕੇ ਫਿਰ ਬਾਣੀ ਪੜ੍ਹਨੀ। ਇੰਨਾ ਤਕੜਾ ਨੇਮ ਸੀ ਉਹਨਾਂ ਦਾ।
ਸੋ ਇਹ ਸੀ ਅੱਜ ਦੀ ਗੁਣਾਂ ਭਰੀ ਵਿਚਾਰ ਗਿਆਨੀ ਮਸਕੀਨ ਜੀ ਦੇ ਜੀਵਨ ਵਿੱਚੋਂ। ਸਤਿਗੁਰ ਮਿਹਰ ਕਰਨ, ਸਾਡੇ ਜੀਵਨ ਵਿੱਚ ਵੀ ਇਹ ਗੁਣ ਆਉਣ, ਅਸੀਂ ਵੀ ਗੁਰਮਤਿ ਦੇ ਰਾਹ ਤੇ ਸੋਹਣਾ ਚੱਲ ਸਕੀਏ। ਹੋਰ ਇਸ ਤਰ੍ਹਾਂ ਦੀਆਂ ਮੋਟੀਵੇਸ਼ਨਲ ਵੀਡੀਓਜ਼ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।